ਤੁਸੀਂ ਮੇਰੇ ਸਾਲਿਓ ਰਾਤ ਦਾਰੂ ਨਹੀਂ ਪਿਆਈ ਨਾ ਮੈਨੂੰ। ਕੋਈ ਗੱਲ ਨਹੀਂ, ਲੈ ਜਾਓ ਪਰਸੋਂ ਬਰਾਤ ਫਿਰ, ਕੋਈ ਗੱਲ ਨਹੀਂ। ਹਾਂ, ਮੈਂ ਵੀ ਇਹੋ ਜਿਹੀ ਭਾਨੀ ਮਾਰ ਕੇ ਆਊਂਗਾ, ਕੁੜੀ ਵਾਲਿਆਂ ਨੂੰ ਯਾਦ ਰੱਖੋਗੇ। ਚੱਲਿਆ ਹੁਣ ਮੈਂ। ਹਾਂ, ਆਏ ਵੱਡੇ। ਹਾਂ, ਤੁਹਾਨੂੰ ਬਣਾਉਣਾ ਮੈਂ ਸਹੁਰੇ ਵਾਲਿਆਂ ਨੂੰ। ਲੈ ਜਾਓ ਬਰਾਤ ਫਿਰ, ਕੋਈ ਗੱਲ ਨਹੀਂ। ਕੀ ਕੀ ਵਗ ਜਾਓ ਫਿਰ। ਹਾਂ, ਲੈ ਜਾਓ, ਮੈਂ ਵੀ ਇਹੋ ਜਿਹੀ ਭਾਨੀ ਮਾਰੂੰਗਾ, ਯਾਦ ਰੱਖੋਗੇ ਤੁਸੀਂ। ਹਾਂ, ਆਏ ਵੱਡੇ। ਬਾਈ, ਮੇਰੇ ਸਹੁਰਿਆਂ ਦਾ ਘਰ ਹੈ, ਪਤਾ ਇਹਨਾਂ ਨੇ ਕੀ ਕਰਿਆ? ਹੁਣ ਪਰਸੋਂ ਬਰਾਤ ਜਾਣੀ ਹੈ, ਮੁੰਡੇ ਦਾ, ਮੇਰੇ ਸਾਲੇ ਦੇ ਮੁੰਡੇ ਦਾ ਵਿਆਹ ਹੈ ਯਾਰ, ਮੈਨੂੰ ਦਾਰੂ ਨਹੀਂ ਪਿਆਈ ਯਾਰ, ਇਹ ਕੋਈ ਗੱਲ ਹੈ ਕੋਈ? ਹੈ ਹੁਣ ਯਾਰ ਜਵਾਈ ਭਾਈ ਨੂੰ ਤਾਂ ਸਾਰੇ ਦਾਰੂ ਪਿਆਉਂਦੇ ਪਿਆਉਂਦੇ ਐ। ਹੈਂ, ਇਹਨਾਂ ਨੂੰ ਮੈਂ ਬਣਾਉਣਾ ਬਹੂ ਵਾਲੇ। ਕਹਿੰਦੇ ਤੂੰ ਤਾਂ ਨੰਗਾ ਹੋ ਜਾਂਦਾ, ਤੂੰ ਤਾਂ ਫਲਾਣਾ ਹੋ ਜਾਂਦਾ, ਤੂੰ ਸਾਨੂੰ ਗਾਲਾਂ ਕੱਢਦਾ ਹੈ। ਯਾਰ ਖੁਸ਼ੀ ਦੇ ਮੌਕੇ ਹੁਣ ਲਲਕਰੇ ਲੁਲਕਰੇ ਵੱਜ ਹੀ ਜਾਂਦੇ ਆ। ਕੋਈ ਗੱਲ ਨਹੀਂ। ਹੈਂ, ਮੈਂ ਜਾਨਾ ਕੁੜੀ ਵਾਲਿਆਂ ਦੇ ਪਾਸੇ, ਕਰਦਾ ਤੁਹਾਡਾ ਇੰਤਜ਼ਾਮ। ਹਾਂ, ਮੇਰੇ ਸਾਲਿਆ ਤੂੰ ਤਿਆਰ ਹੋ ਜਾ, ਇੰਨੇ ਨੂੰ ਹਲੇ ਕੋਈ ਸੂਟਾ ਡਾਂਗ ਸੂਟਾ ਸੱਟ ਦੇਣਾ। ਓਏ ਅੱਛਾ ਓਏ, ਕੋਈ ਗੱਲ ਨਹੀਂ। ਹਾਂ ਹਾਂ, ਚੰਗਾ, ਕਰ ਲਿਓ ਮੁੰਡੇ ਦਾ ਵਿਆਹ ਫਿਰ, ਕਰ ਲਿਓ। ਜਾਨਾ ਕੁੜੀ ਵਾਲੇ ਪਾਸੇ।
ਮੈਂ ਤਾਂ ਰਾਤ ਦੀ ਆਈ ਹੋਈ ਆ, ਵਿਆਹ ਦੀ ਕੋਈ ਤਿਆਰੀ ਨਹੀਂ ਕਰ ਰੱਖੀ। ਭਤੀਜੀ ਦਾ ਵਿਆਹ ਹੈ ਦੱਸ, ਹਜੇ ਤੱਕ ਨਹੀਂ ਬੌੜੇ ਕੇ। ਕਹਿੰਦੇ ਭਾਈ ਉਹ ਤਾਂ ਭੂਆ ਕੇ ਬਾਜ਼ਾਰ ਗਏ ਆ, ਬਾਜ਼ਾਰ ਗਏ ਆ ਸਮਾਨ ਲੈਣ ਵਾਸਤੇ। ਚੱਲ ਭਤੀਜੀ ਨੂੰ ਪੁੱਛਦੀ ਆ ਵੀ ਕਦੋਂ ਤੱਕ ਆਉਣਗੇ ਬਾਜ਼ਾਰ ਚੋਂ। ਨੀ ਸੰਦੀਪ।
ਕੀ ਹੈ ਭੂਆ?
ਨੀ ਉਰੇ ਆ, ਤੂੰ ਤਾਂ ਅੰਦਰ ਹੀ ਵੜ ਗਈ, ਗੱਲਬਾਤ ਕਰੀਏ ਕੋਈ ਦੋਵੇਂ ਭੂਆ ਭਤੀਜੀ ਬੈਠ ਕੇ।
ਆਉਣੀ ਆਉਣੀ ਆ।
ਅੱਛਾ ਆ ਜਾ। ਤੇ ਹਜੇ ਤੱਕ ਗਏ ਹੋਏ ਆ, ਤੂੰ ਕਹਿੰਦੀ ਬਾਜ਼ਾਰ ਗਏ ਹੋਏ ਆ ਤੇ ਆਏ ਨਹੀਂ ਹਜੇ ਤੱਕ।
ਗਏ ਆ ਭੂਆ, ਹਜੇ ਲੀੜਾ ਕੱਪੜਾ ਖਰੀਦਣ ਗਏ ਹੋਏ ਆ।
ਅੱਛਾ।
ਹਾਂ, ਤੇ ਬਾਕੀ ਤੈਨੂੰ ਪਤਾ ਵਿਆਹ ਦਾ ਕੰਮ ਹੈ, ਕਿਹੜਾ ਛੇਤੀ ਜੀ ਨਿਬੜਦਾ ਹੈ।
ਤੇ ਹੋਰ ਕੁੜੀ ਦੇ ਵਿਆਹ ਦਾ ਤਾਂ ਇੰਨਾ ਹੋ ਜਾਂਦਾ ਹੈ, ਮੈਂ ਕਿਹਾ ਭਈ ਮੈਂ ਜਾਵਾਂ ਪਹਿਲਾਂ।
ਹਾਂ।
ਹੈ ਜਵਾਕਾਂ ਨੂੰ ਕੀ ਪਤਾ ਹੈ, ਕੋਈ ਸਿਆਣਾ ਬੰਦਾ ਹੋਵੇ ਘਰ ਦੇ ਵਿੱਚ ਬੈਠਾ।
ਹਾਂ। ਹੋਰ ਕੀ। ਨਹੀਂ, ਸਿਆਣੇ ਗਏ ਆ ਸਾਰੇ, ਹੁਣ ਮੈਂ ਤਾਂ ਫਿਰ ਤੈਨੂੰ ਪਤਾ ਕੱਲੀ ਜਣੀ ਰਹਿ ਗਈ, ਨਾ ਤਾਂ ਤੂੰ ਪਹਿਲਾਂ ਆਈ।
ਪਹਿਲਾਂ ਕਿੱਥੇ ਟਾਈਮ ਹੈ, ਮੈਂ ਤਾਂ ਬਿਮਾਰ ਜੀ ਰਹਿਨੀ ਆ।
ਹਾਂ, ਮੈਂ ਵੀ ਪਰਸੋਂ ਹੀ ਆਈ ਸੀ, ਫਿਰ ਸਰਦਾ ਨੀਗਾ ਘਰੇ, ਕੀ ਕਰੀਏ।
ਤੇ ਮੇਰਾ ਤਾਂ ਆਪਦਾ ਭਾਈ ਤੈਨੂੰ ਪਤਾ ਹੀ ਅੱਜ ਕੱਲ ਸਰੀਰਾਂ ਕਿੱਥੇ ਦਿੰਦੇ ਆ ਸਾਥ। ਆ ਢੂਈ ਇੰਨੀ ਦੁਖਦੀ ਐ, ਇੰਨੀ ਦੁਖਦੀ ਐ, ਬਸ ਪੁੱਛ ਨਾ ਤੂੰ।
ਹਾਂ ਸਹੀ।
ਮੈਂ ਕਿਹਾ ਚੱਲ ਜਾ ਕੇ ਪਹਿਲਾਂ ਮਾੜਾ ਮੋਟਾ ਕੋਈ ਕਿਆਰ ਬਿਹਾਰ ਕਰਾ ਲੂੰਗੀ।
ਹੋਰ ਕੀ ਹੈ, ਚੱਲ ਵਧੀਆ ਹੋ ਗਿਆ ਭੂਆ ਤੁਸੀਂ ਆ ਗਏ।
ਤੇ ਆਪਣੇ ਤੇ ਹੋਰ ਤੂੰ ਤਾਂ ਮੈਂ ਹਜੇ ਆ ਤਿਆਰੀ ਵਿਆਰੀ ਕੋਈ ਲੜੀਆਂ ਨੀ ਕੋਈ ਫੜੀਆਂ ਕੁਛ ਨੀ ਲਾ ਰੱਖਿਆ ਕੁੜੇ।
ਜਿਹੜਾ ਸਾਨੂੰ ਨੀ ਯਾਦ ਆਉਂਦਾ ਤੁਸੀਂ ਦੱਸ ਦੋਗੇ। ਚੱਲ। ਲੜੀਆਂ ਕੀ ਫਿਰ ਟਾਈਮ ਹੀ ਨਹੀਂ ਮਿਲਦਾ, ਕਰੀਏ ਕੀ ਫਿਰ, ਬਾਕੀ ਸਿਰੇ ਆਪਣੇ ਪੈਲਸ 'ਚ ਹੀ ਤਾਂ ਸਾਰਾ ਕਰ ਰੱਖਿਆ ਹੈਗਾ।
ਤਾਂ ਫੇਰ ਵੀ ਘਰ ਵੀ ਤਾਂ ਡੈਕੋਰੇਸ਼ਨ ਕਰਨਾ ਹੁੰਦਾ ਹੈ।
ਹਾਂ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਕੋਈ ਅੱਜ ਕੱਲ ਲਾਈਟਾਂ ਲੂਟਾਂ ਜੀਆਂ ਲਾ ਲਾ ਕੇ ਘਰ ਤੈਨੂੰ ਪਤਾ ਕਿੰਨਾ ਸੋਹਣਾ ਬਣਾ ਲੈਂਦੇ ਆ। ਹਨਾ?
ਹਾਂ ਸਹੀ ਹੈ, ਸਹੀ ਹੈ।
ਤੇ ਤੈਨੂੰ
ਕੀ ਕਰੀਏ ਫਿਰ, ਕੋਈ ਹੋਰ ਹੈ ਨਹੀਂ ਸੀ ਵੱਡਾ ਬੰਦਾ ਕੋਲੇ, ਤੂੰ ਲੇਟ ਆਈ ਆ ਤੇ ਨਹੀਂ ਤਾਂ ਚੱਲ ਕਹਿ ਕਵਾ ਕੇ ਅਗਲਾ ਲਵਾ ਹੀ ਲੈਂਦਾ।
ਉਹ ਤਾਂ ਮੈਂ ਤਾਂ ਹੁਣ ਤਾਂ ਹੀ ਲੱਗੀ ਹੋਈ ਆ, ਰਾਤ ਦੀ ਵੇਖੀ ਜਾਨੀ ਆ ਮੈਂ ਤਾਂ।
ਹਾਂ।
ਤੇ ਆਪਣੇ ਤਾਂ ਭਈ ਕੁੜੀ ਤਾਂ ਦੇਖ, ਪਾਰਲਰ ਪੁਲਰ ਦੇ ਬਾਗੀ ਕਿ ਨਹੀਂ ਗਏ?
ਹੋਰ ਕੁੜੀ ਤਾਂ ਭੇਜੀ ਹੈ ਫਿਰ ਪਾਰਲਰ ਦੇ, ਫਿਰ ਮੈਂ ਕਿਹਾ ਤੁਰਤ ਦਾ ਨਹੀਂ ਕੰਮ ਫਿਰ ਲੋਟ ਆਉਂਦਾ ਗਾ।
ਫੇਸ਼ੀਅਲ ਫੂਸ਼ੀਅਲ ਜੇ ਕਰਾਉਂਦੀਆਂ ਐ। ਹੋਰ ਫੇਸ਼ੀਅਲ ਫੂਸ਼ੀਅਲ ਜੇ ਭਾਈ ਉਹਦੇ ਨਾਲ ਮੂੰਹ ਸੋਹਣਾ ਨਿਕਲ ਆਉਂਦਾ ਫੇਸ਼ੀਅਲ ਨਾਲ।
ਤੁਰਤ ਬਾਹਲਾ ਹੋ ਜਾਂਦਾ ਹੈਗਾ। ਹਾਂ, ਹੋਰ ਅੱਜ ਕੱਲ ਤਾਂ ਬਈ ਬਦਲ ਕੇ ਹੀ ਰੱਖ ਦਿੰਦੀਆਂ ਪਾਰਲਰ।
ਉਹ ਸਾਡੇ ਵਾਲੀ ਵਾਰੀ ਕਿੱਥੇ ਇਹੋ ਜਿਹੇ ਸੀਗੇ ਫੇਸ਼ੀਅਲ ਫੂਸ਼ੀਅਲ ਕਰਾਉਣੇ।
ਹਾਂ, ਸਹੀ ਗੱਲ ਹੈ ਨੀ ਭੂਆ, ਉਦੋਂ ਤਾਂ ਕਿਹੜੇ ਸੀਗੇ ਫੇਸ਼ੀਅਲ।
ਆਹ ਅਸੀਂ ਤਾਂ ਭਾਈ ਐਵੇਂ ਹੀ ਬਸ ਆਪਦਾ ਸਾਨੂੰ ਤਾਂ ਤਿਆਰ ਕਰਕੇ ਭੇਜ ਦਿੰਦੇ ਸੀ, ਘਰੇ ਹੀ ਕਰ ਦਿੰਦੇ ਸੀ ਸਾਡੇ ਤਾਂ। ਪਹਿਲਾਂ ਇੱਥੇ ਉਹ ਬਿੰਦੀਆਂ ਜੀਆਂ ਲਾਉਂਦੇ ਸੀਗੇ ਭਾਈ।
ਹਾਂ। ਹਾਂ, ਨੋ ਪਾਲਸ ਨਾਲ ਹੀ ਹਨਾ।
ਹਾਂ।
ਉਹ ਤਾਂ ਫਿਰ ਆਪਣੇ ਇੱਥੇ ਰੇਟ ਵੀ ਚੱਲੀ ਜਾਂਦਾ, ਪਰ ਉਹ ਜਿਹੜਾ ਉੱਥੋਂ ਦਾ ਉਹ ਹੈ ਨਾ ਜਿਹੜਾ ਪਿੰਡਾਂ ਦਾ, ਜਿਹੜਾ ਸਾਡੇ ਦੇਸੀ ਹੁੰਦਾ ਜਿਹੜਾ ਅੱਜ ਤਾਂ।
ਤੁਸੀਂ ਤਾਂ ਫਿਰ ਵੀ ਚੁੱਲ੍ਹਾ ਚੱਲਾ ਬਾਲਦੇ ਰਹਿੰਦੇ ਹੋ।
ਆਹੀ ਲੱਗਿਆ ਕੁੜੀ ਵਾਲਿਆਂ ਦਾ ਘਰ।
ਸਾਡੇ ਤਾਂ
ਭਾਈ ਨਾਜਰ ਕਾ ਘਰ ਇਹੀ ਹੈ।
ਹੋਰ ਭਾਈ ਤਿਆਰੀ ਵਿਆਰੀ ਆਪਦਾ ਸੋਹਣੀ ਹੋ ਜੇ, ਬਰਾਤ ਦੀ ਸੇਵਾ ਸੋਹਣੀ ਹੋ ਜੇ, ਇਹ ਤਾਂ ਚੰਗੀ ਗੱਲ ਹੈ।
ਭਾਈ ਘਰੇ ਹੈ ਕੋਈ?
ਹਾਂ, ਕੋਸ਼ਿਸ਼ ਤਾਂ ਆਈ।
ਕੌਣ ਹੈ ਨੀ ਸੰਦੀਪ, ਦੇਖ ਕੇ ਆਖ।
ਪਤਾ ਨੀ ਭੂਆ ਕੌਣ ਆ।
ਵੇਖ ਕੇ ਆਈ ਭਲਾ, ਖੜੀ ਹੋ।
ਉਹ ਹੁਣ ਕੀ ਦੇਖੋਗੇ ਭਾਈ, ਮੈਂ ਤਾਂ ਆ ਗਿਆ, ਅੱਗੇ ਹੀ ਆ ਗਿਆ ਹੁਣ।
ਆ ਜਾ ਬਈ ਭਾਈ, ਆ ਜਾ।
ਆ ਗਿਆ ਭਾਈ, ਆ ਜਾ ਭਾਈ, ਕੌਣ ਹੈ ਤੂੰ?
ਹਾਂ ਹਾਂ, ਮੈਂ ਭਾਈ ਵਿਆਹ ਵਾਲਾ ਘਰ ਹੈ ਇਹ।
ਆਹੋ ਭਾਈ, ਵਿਆਹ ਵਾਲਾ ਹੀ ਹੈ। ਹਾਂ ਹਾਂ।
ਹਾਂ, ਪਰਸੋਂ ਇੱਥੇ ਬਰਾਤ ਆਉਣੀ ਹੈ। ਮੈਂ ਮੁੰਡੇ ਦਾ ਫੁੱਫੜ ਆ, ਤੁਹਾਨੂੰ ਇੰਨਾ ਪਤਾ ਨਹੀਂ ਹੈਗਾ ਵੀ ਬੰਦਾ ਆਖਰ ਖਾਸ ਮਹਿਮਾਨ ਹੁੰਦਾ ਫੁੱਫੜ, ਵੀ ਬੰਦੇ ਦੀ ਆਵਾ ਭਗਤ ਕਿਵੇਂ ਕਰੀਦੀ ਹੁੰਦੀ ਹੈ।
ਹੁਣ ਭਾਈ ਸਾਨੂੰ ਕੀ ਪਤਾ ਤੂੰ ਮੁੰਡੇ ਦਾ ਫੁੱਫੜ ਹੈ, ਮੈਂ ਕਿਹੜਾ ਤੈਨੂੰ ਪਹਿਲਾਂ ਵੇਖਿਆ।
ਉਹ ਟੌਰ ਸ਼ੌਰ ਤੋਂ ਬੰਦੇ ਦਾ ਪਤਾ ਲੱਗਦਾ, ਜੁੱਤੀ ਛੁੱਤੀ ਤੋਂ ਪਤਾ ਲੱਗਦਾ, ਪੱਗ ਸ਼ੱਗ, ਕੱਪੜੇ ਲੀੜੇ ਹੈ।
ਹੁਣ ਤੇਰੇ
ਤੁਸੀਂ ਵੀ ਮੇਰੇ ਸਹੁਰਿਆਂ ਵਰਗੇ ਹੋ ਤੁਸੀਂ ਵੀ। ਉਹ ਬੰਦੇ ਦਾ ਫੁੱਫੜ ਦੀ ਪੂਰੀ ਬੰਦਾ ਕਦਰ ਕਰਦਾ ਹੈ।
ਹੈਗੇ ਤਾਂ ਭਾਈ, ਤੇ ਅਸੀਂ ਕਾਹਨੂੰ ਭਾਈ ਇਹ ਕਦਰ ਕਿਆ ਕਰਦੇ ਨੀ ਤੇਰੀ। ਹੁਣ ਸਾਨੂੰ ਕੀ ਪਤਾ ਭਾਈ ਤੂੰ ਮੁੰਡੇ ਦਾ ਫੁੱਫੜ ਹੈ, ਅਸੀਂ ਤਾਂ ਤੈਨੂੰ ਸੱਤ ਕੋਹ ਤੋਂ ਪਛਾਣ ਲੈਂਦੇ ਜੇਕਰ ਤੈਨੂੰ ਜਾਣਦੇ ਹੁੰਦੇ। ਹੁਣ ਸਾਨੂੰ ਕੀ ਪਤਾ ਚਿੱਟੇ ਕੱਪੜਿਆਂ ਵਾਲਾ ਫੁੱਫੜ ਹੀ ਹੁੰਦਾ।
ਹਜੇ ਵੀ ਇੱਥੇ ਖੜਾ ਮੈਂ, ਦੱਸੋ।
ਬਹਿ ਜਾ ਭਾਈ, ਬਹਿ ਜਾ, ਕੋਈ ਗੱਲ ਨੀ, ਚੰਗੀ ਗੱਲ ਹੈ।
ਉਹ ਸਵਾਹ ਬਹਿ ਜਾ, ਇਹਦਾ ਜੀ ਨਹੀਂ ਕਰਦਾ ਹਾਂ ਬਹਿਣ ਨੂੰ। ਹਾਂ,
ਉਹ ਭਾਈ ਤੂੰ ਬੈਠ ਤਾਂ ਸਹੀ, ਸਾਨੂੰ ਕੀ ਪਤਾ ਸੀ, ਹੁਣ ਤੇਰੇ ਮੱਥੇ ਤੇ ਤਾਂ ਲਿਖਿਆ ਨਹੀਂ ਕਿ ਤੂੰ ਮੁੰਡੇ ਦਾ ਫੁੱਫੜ ਹੈ। ਹੈਂ,
ਪਹਿਲਾਂ ਉੱਥੇ ਆਵਾਜ਼ਾਂ ਮਾਰਦਾ ਰਿਹਾ, ਉੱਥੇ ਬੂਹੇ 'ਚ ਖੜਾ।
ਉਹ ਤਾਂ ਸ਼ੁਕਰ ਕਰ ਭਾਈ ਤੈਨੂੰ ਸਾਡੇ
ਤੁਹਾਡੇ ਕੋਲ ਬੰਦਾ ਬੁੰਦਾ ਹੈ ਨਹੀਂ ਇੱਥੇ ਘਰੇ? ਬੁੜੀਆਂ ਹੋ ਤੁਸੀਂ, ਨਾ ਕੋਈ ਤਿਆਰੀ ਹੈ, ਨਾ ਲੈਣਾ ਨਾ ਦੇਣਾ ਤੁਹਾਡੇ ਕੋਈ।
ਬੰਦਾ ਸਾਡੇ ਬਾਜ਼ਾਰ ਗਏ ਹੋਏ ਐ।
ਇਹ ਤਾਂ ਆਕੜੀ ਆਕੜੀ ਜਾਂਦਾ ਨੀ ਭੂਆ।
ਲੈ ਫੁੱਫੜ ਹੈ ਤਾਂ ਭਾਈ ਤੂੰ ਮੁੰਡੇ ਦਾ ਫੁੱਫੜ ਹੈ, ਦੱਸ ਅਸੀਂ ਤੇਰੀ ਆਵਾ ਭਗਤ ਕਰੀ ਜਾਂਦੇ ਆ।
ਹਾਂ, ਸਾਨੂੰ ਹੁਣ ਕੀ ਪਤਾ।
ਲੈ
ਓਏ ਆ ਕੁੜੀ ਜੀ ਭਾਈ ਤੂੰ ਚੰਗੀ ਐ, ਕੋਈ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ, ਕੋਈ ਕੁਛ ਕਰਦਾ, ਤੂੰ ਤਾਂ
ਸਤਿ ਸ੍ਰੀ ਅਕਾਲ ਭਾਈ, ਹੁਣ ਬੋਲ ਦਿੰਨੇ ਆ ਦੂਰੀ ਤੀਰੀ ਸਤਿ ਸ੍ਰੀ ਅਕਾਲ।
ਓਏ ਆ ਕੁੜੀ ਨਹੀਂ ਬੋਲੀ ਹੈ, ਪੈਰੀ ਲੱਗ ਬੰਦਾ ਹੈ ਕਰਦਾ
ਆਹੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਹੁਣ ਬੋਲ ਦਿੰਨੇ ਆ
ਕੋਈ ਮੈਂ
ਬਹਿ ਜਾਓ।
ਭਾਈ, ਬੈਠੋ ਤੁਸੀਂ, ਤੱਤੇ ਕਾਹਨੂੰ ਹੋਈ ਜਾਂਦੇ ਹੋ, ਬੈਠੋ, ਤੁਹਾਨੂੰ ਚਾਹ ਵੀ
ਬੈਠੋ।
ਸਾਨੂੰ ਤਾਂ
ਪਤਾ ਨਹੀਂ ਇਹੋ ਜਿਹੇ
ਪਿਆਵਾਂਗੇ।
ਪਤਾ ਹੀ ਨਹੀਂ ਸੀਗਾ ਵੀ ਮੁੰਡੇ ਦਾ ਫੁੱਫੜ ਆ, ਨਹੀਂ ਤਾਂ ਭਾਈ ਅਸੀਂ ਤਾਂ ਦੂਰੀ ਦੂਰ।
ਮੇਰੇ ਸਾਲੇ ਨੇ ਇਹੋ ਜਿਹੇ ਰਿਸ਼ਤੇਦਾਰ ਲੱਭੇ ਆ, ਦੱਸ।
ਭਾਈ ਰਿਸ਼ਤੇਦਾਰ ਤਾਂ ਬਥੇਰੇ ਚੰਗੇ ਆ।
ਜਿਹੋ ਜਿਹੇ ਆਪ ਨੇ, ਮੇਰੇ ਸਹੁਰੇ ਵੀ ਇਹੋ ਜਿਹੇ ਨੇ, ਅੱਗੋਂ ਤੁਸੀਂ ਵੀ ਇਹੋ ਜਿਹੇ ਹੋ।
ਇੱਥੇ ਬਹਿ ਭਾਈ, ਇੱਥੇ ਬਹਿ, ਇੱਥੇ ਬੈਠ, ਇੱਧਰ ਬਹਿ ਫੇਰ ਤੂੰ
ਲੈ,
ਕਿਉਂ ਇਹਦੇ ਤੇ ਕੰਡ ਲੜਦੀ ਐ?
ਕੰਡ ਨੂੰ ਨੀ, ਫੇਰ ਇੱਥੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਕੋਈ ਭਾਈ ਰਾਜ।
ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਤੁਸੀਂ ਫੁੱਫੜ ਹੋ।
ਗੱਲਾਂ ਬਾਤ ਨਾ ਭਾਈ, ਮੈਂ ਨਹੀਂ ਤੁਹਾਡੇ ਲਵੇ ਲੱਗਦਾ ਜ਼ਿਆਦਾ।
ਲੈ ਲੀਵੇ ਨੂੰ ਕਿ ਸਾਡੇ ਇੱਥੇ ਕੀੜੇ ਪਏ ਹੋਏ ਆ?
ਚੱਲ
ਤੂੰ ਕੌਣ ਹੈ, ਕੁੜੀ ਦੀ ਮਾਂ ਹੈ?
ਮੈਂ ਮਾਂ ਕਾਹਨੂੰ ਭਾਈ?
ਹੈਂ?
ਮੈਂ ਤਾਂ ਕੁੜੀ ਦੀ ਭੂਆ।
ਅੱਛਾ, ਤਾਂ ਤੂੰ ਕੁੜੀ ਦੀ ਭੂਆ, ਮੈਂ ਮੁੰਡੇ ਦਾ ਫੁੱਫੜ ਆ।
ਤਾਂ ਫੁੱਫੜ ਤੂੰ ਭਾਈ ਅਗਲੇ ਵਾਲੇ ਮੁੰਡੇ ਦਾ ਹੋਵੇਗਾ, ਮੇਰਾ ਘਰ ਵਾਲਾ ਤਾਂ ਆਪਦਾ ਹੈਗਾ।
ਲੈ।
ਦੱਸ ਬੈਠਾ ਤੂੰ ਤਾਂ।
ਫਿਰ ਮੈਂ ਤੈਨੂੰ ਇੱਥੇ ਕੋਈ ਅਖੇ ਮੇਰੇ ਘਰ ਵਾਲਾ ਆਪਦਾ ਹੈਗਾ, ਮੈਂ ਤੈਨੂੰ ਇੱਥੇ ਕੋਈ ਵਿਆਹੁਣ ਵਾਸਤੇ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ?
ਵਿਆਹੁਣ ਵਾਸਤੇ।
ਸਾਨੂੰ ਕਿਹੜਾ ਪਤਾ ਸੀ ਵੀ ਤੁਸੀਂ ਮੁੰਡੇ ਦੇ ਫੁੱਫੜ ਹੋ।
ਓਏ ਆਹ ਕੁੜੀ ਬੜੀ ਚਬੜ ਚਬੜ ਬੋਲਦੀ ਐ, ਇਹ ਕਿਹਦੀ ਐ?
ਚਬੜ ਚਬੜ ਤਾਂ ਨਹੀਂ ਬੋਲਦੀ ਭਾਈ, ਤੂੰ ਜਾ ਕੁੜੀਏ ਪਾਣੀ ਲੈ ਕੇ ਆ। ਮੁੰਡਾ ਦਾ ਫੁੱਫੜ।
ਨਹੀਂ, ਇਹ ਕੁੜੀ ਮਤਲਬ
ਇਹ ਤਾਂ ਭਾਈ ਛੋਟੀ ਹੈ, ਵੱਡੀ ਕੁੜੀ ਐ।
ਭਤੀਜੀ ਐ?
ਆਹੋ, ਛੋਟੀ ਦਾ ਤਾਂ ਵਿਆਹ ਹੈ, ਇਹ ਵੱਡੀ ਐ।
ਅੱਛਾ ਅੱਛਾ, ਛੋਟੀ ਵੀ ਨਹੀਂ ਦਿਖਦੀ।
ਤਾਂ ਛੋਟੀ ਦਾ ਭਾਈ ਤੈਨੂੰ ਪਤਾ ਹੈ ਅੱਜ ਕੱਲ ਪਾਰਲਰਾਂ ਦੇ ਗਈਆਂ ਹੋਈਆਂ ਕੁੜੀਆਂ।
ਹਾਂ, ਇਹ ਵੀ ਨਵਾਂ ਰਿਵਾਜ ਹੋ ਗਿਆ, ਆਪਣੇ ਵੇਲੇ ਨਹੀਂ ਇਸ ਤਰ੍ਹਾਂ ਹੁੰਦਾ ਸੀ ਹਨਾ।
ਆਪਣੇ ਵੇਲੇ ਤਾਂ ਕਿੱਥੇ ਇਹੋ ਜਿਹੇ ਰਿਵਾਜ ਸੀਗੇ, ਤੇ ਉਦੋਂ ਤਾਂ ਵੈਸੇ ਹੀ ਬਥੇਰੇ ਸੋਹਣੇ ਹੁੰਦੇ ਸੀ।
ਹਾਂ
ਆ ਹੁਣ ਤਾਂ ਤੈਨੂੰ ਪਤਾ ਹੀ ਅੱਜ ਕੱਲ ਤਾਂ ਪਾਰਲਰਾਂ ਬਿਨਾਂ ਕੰਮ ਨਹੀਂ ਚੱਲਦਾ ਕੁੜੀਆਂ ਦਾ।
ਹਾਂ।
ਤੇ ਹੋਰ ਦੱਸ ਭਾਈ, ਤੂੰ ਸੁੱਖੀ ਸੰਦੀ ਆਇਆ?
ਉਹ ਸੁੱਖੀ ਸਾਂਦੀ ਆਇਆ ਭਾਈ, ਮੈਂ ਤਾਂ ਕੋਈ ਗੱਲ ਕਰਨ ਆਇਆ ਸੀ ਤੁਹਾਡੇ ਨਾਲ, ਜੇ ਚੱਜ ਨਾਲ ਕਰਦੇ ਹੋ ਤਾਂ।
ਭਾਈ ਗੱਲ ਤਾਂ ਕਰਾਂਗੇ, ਗੱਲ ਕਿਉਂ ਨਹੀਂ ਕਰਦੇ ਗੇ? ਸਾਡੇ ਘਰ ਦੇ ਤਾਂ ਗਏ ਹੋਏ ਆ ਸਾਰੇ ਬਾਜ਼ਾਰ ਨੂੰ, ਮੰਡੀ ਗਏ ਹੋਏ ਆ ਸਮਾਨ ਥੱਲੇ।
ਆਹੋ, ਵਿਆਹ ਹੈ ਪਰਸੋਂ, ਫਿਰ ਪਰਸੋਂ ਬਰਾਤ ਆਉਣੀ ਹੈ।
ਤੇ ਹੋਰ ਇਸ ਕਰਕੇ।
ਤੇ ਹਜੇ ਤੱਕ ਤੁਹਾਡੇ ਪਾਣੀ ਪੂਣੀ ਨਹੀਂ ਆਇਆ, ਦੱਸ।
ਉਹ ਪਾਣੀ ਲੈਣ ਗਈ ਹੈ ਕੁੜੀ ਭਾਈ।
ਆ ਭਾਈ, ਇਹੋ ਜੀ ਇਹ ਕੁੜੀ ਇੰਨੀ ਚੰਟ ਨਹੀਂ ਹੈਗੀ, ਇਹੋ ਜੀ ਛੋਟੀ ਹੋਊਗੀ।
ਇਹ ਤਾਂ ਬਥੇਰੀ ਚਿੰਤਾ ਬੋਲਦੀ ਵੀ ਤਾਂ ਕੀ ਹੈਗੇ।
ਆ ਪਾਣੀ ਦੇ ਘੰਟਾ ਲਾਤਾ।
ਇਹ ਤਾਂ ਸੰਦੀਪ ਬਾਹਲਾ ਹੀ ਫੁੱਫੜ ਤਾਂ ਕੱਬਾ ਹੈ।
ਨਹੀਂ ਮਿਲ ਗਿਆ ਪਾਣੀ, ਪੀਤਾ ਤੁਸੀਂ ਤਾਂ।
ਹੂੰ ਦੱਸ ਤੱਤਾ ਹੋ ਜਾਂਦਾ ਐਵੇਂ ਹੀ। ਦੱਸ ਇਹ ਤਾਂ ਕੁੜੀ ਦਾ ਮੁੰਡੇ ਦਾ ਫੁੱਫੜ ਤਾਂ।
ਹੁਣ ਚਾਹ ਪਾਣੀ ਨਹੀਂ ਪੁੱਛਦੇ ਹੁੰਦੇ ਬੰਦੇ ਨੂੰ?
ਹੁਣ ਭਾਈ ਪਾਣੀ ਪੀਤਾ, ਸਬਰ ਕਰ ਲੈ, ਚਾਹ ਪਾਣੀ ਵੀ ਪਿਆਵਾਂਗੇ।
ਮੁੰਡੇ ਦਾ ਫੁੱਫੜ ਆ ਮੈਂ।
ਭਾਈ ਤੂੰ ਮੁੰਡੇ ਦਾ ਫੁੱਫੜ ਹੈ ਤਾਂ ਉਹਨਾਂ ਦੇ ਘਰੇ ਜਾ ਕੇ ਰੋਬ ਮਾਰ।
ਫੇਰ ਮੈਂ ਜੋ ਕੁਛ ਮੈਂ ਤੁਹਾਡਾ ਰਿਸ਼ਤਾ ਛਡਾ ਦਿਆਂ, ਮੈਂ ਜਾ ਕੇ ਆਪਦੀ ਤੇ ਆ ਜਾਵਾਂ ਤਾਂ।
ਹੈਂ ਲੈ
ਲੈ ਵੇਖ ਲੈ ਨੀ ਭੂਆ ਤਾਂ ਵਧੀ ਵਧੀ ਜਿਹੜੀ ਗੱਲ ਕਰ।
ਹਾਂ, ਤੇ ਮੈਂ ਜਿਹੜੀ ਗੱਲ ਦੱਸਣ ਆਇਆ ਉਹ ਗੱਲ ਸੁਣ ਲਓ ਚੰਗੀ ਤਰ੍ਹਾਂ, ਤੁਹਾਨੂੰ ਬਚਾ ਲੂੰਗਾ ਮੈਂ ਹਜੇ।
ਹਾਂ, ਸਾਨੂੰ ਗੱਲ ਦੱਸ ਦੋ ਜਿਹੜੀ ਗੱਲ ਕਰਨਾ ਹੈ।
ਨਾ ਤੂੰ ਮੁੰਡੇ ਦਾ ਫੁੱਫੜ ਹੈ, ਹੈਂ ਤੇ ਚੰਗੀ ਗੱਲ ਹੈ, ਅਸੀਂ ਕਿਹੜਾ ਤੈਨੂੰ ਮਾੜਾ ਕਹਿੰਨੇ ਆ?
ਮੇਰੀ ਅਗਲੇ ਤੈਨੂੰ ਪਤਾ ਹੈ ਫੁੱਫੜ ਦੀ ਕਿੰਨੀ ਮੰਨਦੇ ਹੁੰਦੇ ਆ ਪ੍ਰਾਹੁਣੇ ਦੀ ਤੇ।
ਫੁੱਫੜ ਦੀ ਤਾਂ ਮੰਨਦੇ ਆ, ਅਸੀਂ ਕਦੋਂ ਕਹਿੰਨੇ ਆ ਕਿ ਤੂੰ ਫੁੱਫੜ।
ਹਾਂ, ਫੇਰ ਇੱਕ ਮਿੰਟ 'ਚ ਜੋ ਉਹਨਾਂ ਨੂੰ ਕਹਿਤਾ ਨਾ ਉਹੀ ਚ ਹੋਊਗਾ ਜੋ ਕੁਛ ਵੀ ਹੈ। ਹਾਂ, ਚਾਹੇ ਬੇਸ਼ੱਕ ਪਰਸੋਂ ਬਰਾਤ ਆਉਣੀ ਹੈ। ਹਾਂ,
ਦੇਖ ਅਸੀਂ ਤਾਂ ਨਹੀਂ ਤੈਨੂੰ ਮਾੜਾ ਕਿਹਾ ਹੈ,
ਮਾੜਾ ਤੂੰ ਕਹਿ ਵੀ ਨਹੀਂ ਸਕਦੀ।
ਮਾੜਾ ਅਸੀਂ ਕੀ ਕਹਿਣਾ?
ਲੈ ਫੁੱਫੜ ਹੋਊਗਾ ਅਗਲਿਆਂ ਦੇ ਘਰੇ ਹੋਊਗਾ, ਭੂਆ ਤੂੰ ਕਿਉਂ ਮਿੰਤਾਂ ਕਰੀ ਜਾਨੀ ਐ?
ਹੁਣ ਬੰਦੇ ਇੰਨੀ ਦੇਰ ਤੱਕ ਤਾਂ ਭਾਈ ਦਾਰੂ ਦੂਰੂ ਆ ਜਾਣੀ ਸੀ, ਬੰਦੇ ਬੁੰਦੇ ਤੁਹਾਡੇ ਕਿੱਥੇ ਐ?
ਲੈ
ਤੈਨੂੰ ਭਾਈ ਦੱਸਿਆ ਬੰਦੇ ਸਾਡੇ ਵਿਹਲੇ ਐ, ਕੁੜੀ ਦਾ ਵਿਆਹ ਹੈ, ਮੇਰੇ
ਹੂੰ
ਸੌ ਕੰਮ ਧੰਦਾ ਹੈ।
ਭਤੀਜੇ ਮੇਰੇ ਭਰਾ ਸਾਰੇ ਤੈਨੂੰ ਪਤਾ ਉੱਥੇ ਗਏ ਹੋਏ ਆ, ਮੰਡੀ ਗਏ ਆ।
ਨਾ ਕੋਈ ਲੜੀਆਂ ਲੁੜੀਆਂ ਤੁਹਾਡੇ ਲੱਗੀਆਂ, ਕੀ ਗੱਲ ਐ ਤੁਹਾਡੀ?
ਦੱਸ ਕੁੜੇ ਸੰਦੀਪ, ਤੂੰ ਦੱਸ ਭਾਈ, ਇਹ ਤਾਂ ਦੱਸ ਐਵੇਂ।
ਗੱਲ ਹੈ ਤੁਸੀਂ ਉਹ ਦੱਸ ਦੋ, ਲੜੀਆਂ ਤਾਂ ਤੁਸੀਂ ਕੀ ਲੈਣਾ, ਲੜੀਆਂ ਅਸੀਂ ਆਪੇ ਲਾ ਲਾਂਗੇ।
ਉਹ ਵਿਆਹ ਵਾਲੇ ਘਰੇ ਲੜੀਆਂ ਲੱਗਦੀਆਂ।
ਕੋਈ ਨੀ ਫਿਰ ਲੜੀਆਂ ਲਾ ਲਾਂਗੇ, ਸਾਰੇ ਕੰਮ ਧੰਦੇ ਲੱਗੇ ਪਏ ਆ।
ਕੱਟ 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 ਲੜੀਆਂ ਲੈਣ ਭਾਈ।
ਹੋਰ
ਭਾਈ ਇਹ ਤੁਹਾਡਾ ਘਰ ਨਾ ਜਮਾਂ ਵਿਆਹ ਵਾਲਾ ਲੱਗਦਾ ਹੀ ਨਹੀਂ ਹੈਗਾ, ਨਾ ਕੋਈ ਇੱਥੇ ਬੰਦਾ ਪਰੰਦਾ ਹੈ, ਨਾ ਕੋਈ ਇੱਥੇ ਤਿਆਰੀ ਹੈ, ਲੜੀਆਂ ਛੜੀਆਂ ਨਹੀਂ ਲੱਗੀਆਂ ਹੈਗੀਆਂ, ਦੱਸੋ।
ਉਹ ਤਾਂ ਲੈਣ ਗਏ ਆ ਜੀ ਲੜੀਆਂ ਲੁੜੀਆਂ, ਟੈਂਟ ਟੁੰਟ ਸਾਰੀ ਵਧੀਆ ਤਿਆਰੀ ਕਰੀ ਜਾਂਦੇ ਹੈਗੇ। ਤੇ ਹਾਂ ਤੇ ਫਿਰ ਉਹ ਕਰੀ ਜਾਂਦੇ ਤਿਆਰੀ ਵਿਆਰੀ, ਨੌਰੇ ਚ ਜਚਾ ਰੱਖਿਆ ਸਾਰਾ ਕੰਮ।
ਬੰਦਾ ਹੈ ਨਹੀਂ ਕੋਈ ਵੀ, ਉਹ ਸਾਰੇ ਬੰਦੇ ਗਏ ਹੋਏ ਆ। ਕੀ
ਵੀ ਆਹੀ ਜਿਹੜਾ ਵਿਹੜੇ ਦੀ ਰੋਟੀ ਪਾਣੀ ਹੈ ਜੋ ਵੀ ਸਾਰਾ।
ਹਲਵਾਈ ਹਲੂਈ ਉੱਥੇ ਪਿੱਛੇ ਲਾਇਆ ਹੋਇਆ ਹੈ?
ਉਹ ਭਾਈ ਸਾਰੇ ਲੱਗੇ ਆ, ਤੈਨੂੰ ਸਾਰਾ ਕੁਝ ਖਵਾਵਾਂਗੇ।
ਹਾਂ, ਉੱਥੇ ਸਾਰੇ ਬਾਹਰ ਰੱਖੇ ਆ। ਹਾਂ।
ਹੈਂ, ਤੂੰ ਤਾਂ ਐ ਢਿੱਡ ਫੜੀ ਬੈਠਾ ਜਿਵੇਂ ਭੁੱਖੇ ਘਰੋਂ ਆਇਆ ਹੋਵੇਂ।
ਨਹੀਂ, ਇਹ ਬਰਾਤ ਹੁਣ ਬਰਾਤ ਇੱਥੇ ਆਊਗੀ?
ਨਹੀਂ, ਬਰਾਤ ਦੀ ਤਾਂ ਗੱਲ ਸਾਡੀ ਪੈਲਸ 'ਚ ਹੋਈ ਆ।
ਅੱਛਾ ਅੱਛਾ।
ਆਹੋ।
ਹਾਂ, ਪੈਲਸ 'ਚ ਆਊਗੀ।
ਉਹ ਭਾਈ, ਮੈਂ ਤਾਂ ਤੁਹਾਨੂੰ ਨਾ ਬਚਾਉਣ ਵਾਸਤੇ ਆਇਆ ਸੀ, ਮੈਂ ਤਾਂ ਤੁਹਾਡੇ ਫਾਇਦੇ ਵਾਸਤੇ ਆਇਆ ਸੀ। ਜੇ ਤੁਸੀਂ ਤਾਂ ਰਿਸ਼ਤਾ ਗਲਤ ਜਗ੍ਹਾ ਕਰ ਲਿਆ।
ਕਿਉਂ, ਗਲਤ ਜਗ੍ਹਾ ਨੂੰ ਕੀ ਹੋ ਗਿਆ ਭਾਈ?
ਹੂੰ। ਬੇਸ਼ੱਕ ਮੇਰੇ ਸਾਲੇ ਦਾ ਮੁੰਡਾ ਹੈ, ਉਹਦੇ 'ਚ ਤਾਂ 20 ਐਬ ਨੇ।
ਹੈਂ?
ਹਾਂ।
ਹੈ ਨਹੀਂ ਸੰਦੀਪ, ਤੁਸੀਂ ਮੁੰਡਾ ਨਹੀਂ ਵੇਖਿਆ?
ਵੇਖਿਆ ਭੂਆ, ਮੈਂ ਤਾਂ ਸਮਾਰ ਕੇ ਵੇਖਿਆ, ਮੁੰਡਾ ਸੋਹਣਾ ਸੁਨੱਖਾ ਬਥੇਰਾ ਹੈ, ਕੋਈ ਉਹਨੂੰ ਐਬ ਨਹੀਂ, ਕੋਈ ਵੈਲ ਨਹੀਂ।
ਹੂੰ।
ਉਹ ਸਵਾਹ ਸੋਹਣਾ ਸੋਹਣਾ ਸੁਨੱਖਾ ਹੈ, ਉਹ ਇੱਕ ਅੱਖ ਚੋਂ ਟੀਰ ਕੱਢਦਾ ਹੈ,
ਹੂੰ। ਹੈਂ?
ਲੈ ਨੀ ਭੂਆ, ਐਨਕਾਂ ਵੀ ਲਵਾ ਕੇ ਵੇਖੀਆਂ ਸੀ।
ਐਨਕਾਂ ਲਾਈਆਂ ਹੋਈਆਂ ਸੀ।
ਤੈਨੂੰ ਪਤਾ ਮੈਂ ਕਿੰਨੀ ਨਗੋਚਣਾ, ਮੈਂ ਕਿੱਥੇ ਪਸੰਦ ਲਿਆਉਣੀ ਛੇਤੀ ਕਿਤੇ ਕਿਸੇ ਨੂੰ।
ਫਿਰ ਭਾਈ ਤੂੰ ਚੰਗੀ ਤਰ੍ਹਾਂ ਨਹੀਂ ਦੇਖਿਆ।
ਲੈ
ਬੂ ਮੈਂ ਮਰ ਜਾ।
ਓਏ, ਉਹਨੇ ਤਾਂ ਪਿੰਡ ਦੇ ਵਿੱਚੋਂ ਇਹੋ ਜਿਹਾ ਕਿਹੜਾ ਬੰਦਾ ਜਿਸ ਤੋਂ ਜੁੱਤੀਆਂ ਨਾ ਖਾਧੀਆਂ ਹੋਣ, ਇਹੋ ਜਿਹੀ ਜਨਾਨੀ ਕਿਹੜੀ ਜਿਹਨੂੰ ਨਾ ਛੇੜਿਆ ਹੋਵੇ ਤਾਂ ਉਹ ਤੋਂ ਜੁੱਤੀਆਂ ਨਾ ਖਾਧੀਆਂ ਹੋਣ।
ਹੈਂ? ਬੂ ਮੈਂ ਮਰ ਜਾ।
ਨੀ ਭੂਆ,
ਬਾਹਲਾ ਐਬੀ ਹੈ।
ਹੂੰ।
ਇਹਦੀ ਕਦਰ ਨਹੀਂ ਕਰੀ ਹੋਣੀ ਤਾਂ ਮਾਰੀ ਜਾਂਦਾ ਭਾਨੀਆਂ ਅਗਲਿਆਂ ਦੀਆਂ।
ਨਸ਼ਾ।
ਮੈਂ ਸਾਰਾ ਨਸ਼ਾ ਨੁਸ਼ਾ ਕੁਛ ਨਹੀਂ ਕਰਦਾ, ਮੈਂ ਸਾਰਾ ਆਪ ਵੇਖ ਕੇ ਆਈ ਹਾਂ ਵਧੀਆ ਸਾਰਾ, ਉਸ ਪੜੋਸ ਚੋਂ ਵੀ ਪੁੱਛਿਆ ਸੀਗਾ, ਕਹਿੰਦੇ ਵਧੀਆ ਨੇਚਰ ਦਾ
ਅੱਛਾ।
ਉਹਦੀਆਂ ਜੇਬਾਂ ਫਰੋਲੀਆਂ?
ਮੁੰਡਾ। ਨਾ ਜੀ, ਜੇਬਾਂ ਜੁੱਬਾਂ ਤਾਂ ਨਹੀਂ ਮੈਂ ਫਰੋਲੀਆਂ।
ਉਹ ਇੰਨੇ ਕੈਪਸੂਲ ਭਰੀ ਫਿਰਦਾ ਹੁੰਦਾ ਜੇਬਾਂ 'ਚ।
ਹੈਂ? ਬੂ ਮੈਂ ਮਰ ਜਾ। ਹੈ ਨੀ ਕੁੜੇ, ਤੇ ਤੁਸੀਂ ਵੇਖਿਆ ਨੀ?
ਭੂਆ ਵੇਖਿਆ ਹੈ, ਸਾਰੇ ਪਰਿਵਾਰ ਨੇ ਤਾਂ ਵੇਖਿਆ, ਭਾਪੇ ਹੋਰੀ ਗਏ ਸੀਗੇ, ਵੱਡੇ ਬਾਈ ਹੋਰੀ ਗਏ ਸੀ, ਸਾਰਾ ਪਰਿਵਾਰ।
ਨਸ਼ੇੜੀ। ਲੱਤ ਤੋਂ ਲੰਗੜਾ ਹੈ ਉਹ, ਲੱਤ ਤੋਂ ਲੰਗੜਾ ਹੈ।
ਲੈ ਚੰਗੀ ਤਰ੍ਹਾਂ ਤੋਰ ਫੇਰ ਕੇ ਵਧੀਆ ਵੇਖਿਆ ਭੂਆ, ਮੈਨੂੰ ਤਾਂ ਕੋਈ
ਓਏ ਮੇਰੇ ਭਾਵਾਂ
ਨਹੀਂ ਕਿਤੇ
ਫੋਟੋ
ਸਾਲੇ।
ਹੋਰ ਨਾ ਵਿਖਾਤਾ ਹੋਵੇ ਤੁਹਾਨੂੰ।
ਨੀ ਭੂਆ, ਪਤਾ ਨਹੀਂ ਮੈਨੂੰ ਤਾਂ ਫਿਰ ਮੈਂ ਤਾਂ ਵਧੀਆ।
ਨਹੀਂ ਮੈਂ ਤਾਂ ਤੁਹਾਨੂੰ ਇੱਕ ਰਿਸ਼ਤਾ ਸੌਂਪਿਆ ਸੀ, ਹਾਏ ਉਹ ਵੀ ਨਹੀਂ ਤੁਹਾਡੇ ਤੋਂ ਚੱਜ ਨਾਲ ਵੇਖਿਆ ਗਿਆ। ਤੇਰੀ ਮਾਂ ਨੂੰ ਕਿਹਾ ਸੀ ਵੇਖਿਆ ਵੇਖਿਆ, ਬੁੜੀਆਂ ਦੇਖਦੀਆਂ ਨੇ ਚੱਲ।
ਪਹਿਲਾਂ ਤਾਂ ਤੂੰ ਆਈ ਨੀ ਗੀ।
ਭਾਈ, ਮੈਂ ਤਾਂ ਤੁਹਾਨੂੰ ਬਚਾਉਣ ਆਇਆ।
ਹੈਂ?
ਦੇਖ, ਬੇਸ਼ੱਕ ਮੇਰੇ ਸਾਲੇ ਦਾ ਮੁੰਡਾ ਹੈ, ਮੈਂ ਤਾਂ ਐ ਵੀ ਕਿਸੇ ਦੀ ਕੁੜੀ ਖਾਮਖਾ ਕਿਉਂ ਕਿਤੇ ਐਵੇਂ ਚੱਕਰ 'ਚ ਡਿੱਗ ਪਏ, ਇਸ ਕਰਕੇ।
ਭਾਈ ਮੈਂ ਤਾਂ ਫਿਰ ਫੋਨ ਕਰਕੇ ਪੁੱਛਾਂਗੇ ਆਪਾਂ ਤਾਂ।
ਜਿਹੜਾ ਮੁੰਡਾ ਭੂਆ ਮੈਂ ਵੇਖ ਕੇ ਆਈ ਉਹ ਤਾਂ ਸਹੀ ਸਲਾਮਤ ਸੀ, ਮੈਨੂੰ ਨੀ ਪਤਾ ਵੀ ਭਾਈ ਗੱਪ ਮਾਰਦਾ ਹੈ ਕਿ ਕੀ।
ਫਿਰ ਤੁਹਾਨੂੰ ਦੂਜਾ ਦਿਖਾਤਾ ਹੋਊਗਾ, ਦੂਜਾ ਦਿਖਾਤਾ ਹੋਊਗਾ ਕੋਈ। ਜਿਹੜਾ ਮੁੰਡਾ ਉਹ ਤਾਂ ਨਸ਼ੇੜੀ ਹੈ, ਦੁਨੀਆ ਭਰ ਦਾ ਤੋਤਲਾ ਵੀ।
ਮੈਂ ਮਰ ਜੇ ਤਾਂ ਅਗਲਾ ਫੁੱਫੜ ਹੈ, ਕਿ ਤਾਂ ਸੱਚੀਓ ਦੱਸਦਾ ਹੋਵੇ ਅਗਲਾ।
ਕੀ ਪਤਾ ਫਿਰ ਹੁਣ ਮੈਨੂੰ ਤਾਂ, ਮੈਂ
ਹੈਂ?
ਉਹ ਜਿੱਬ ਤੋਂ ਤੋਤਲਾ ਹੈ, ਤੋਤਲਾ ਹੈ, ਤੋਤਲਾ।
ਤਾਂ ਸਹੀ। ਲੈ
ਫੇਰ ਮੈਨੂੰ ਸ਼ੱਕ ਲੱਗਦਾ ਉਹਨਾਂ ਨੇ ਕੋਈ ਹੋਰ ਵਿਖਾਤਾ।
ਪਤਾ ਨਹੀਂ ਫਿਰ ਅਸੀਂ ਤਾਂ ਵਧੀਆ ਵੇਖ ਕੇ ਆਏ ਸੀ ਮੁੰਡਾ।
ਹੈਂ?
ਮੈਨੂੰ ਤਾਂ ਐਂ ਬੋਲਦਾ, ਮੈਨੂੰ ਤਾਂ ਤਾਹ ਬਣਾ ਦਿਓ, ਮੈਂ ਤਾਂ ਤਾਹ ਪੀਣੀ ਹੈ ਤਾਹ।
ਮੈਂ ਮਰ ਜਾ।
ਹਾਂ।
ਮੈਂ ਤਾਂ ਹੁਣੇ ਮਿਲਾਉਣੀ ਆ ਨੰਬਰ, ਨੰਬਰ ਤਾਂ ਮੇਰੇ ਕੋਲੇ ਹੈਗੇ ਮੁੰਡੇ ਵਾਲਿਆਂ ਦਾ।
ਨਹੀਂ, ਉਹ ਰਹਿਣ ਦਿਓ, ਰਹਿਣ ਦਿਓ, ਬੁਲਾਉਣ ਦਾ ਕੋਈ ਜ਼ਰੂਰਤ ਨਹੀਂ ਹੈਗੀ, ਕੋਈ ਹੁਣ ਤਾਂ ਬਿਜੀ ਹੋਣਗੇ।
ਫੇਰ ਝੂਠ ਮਾਰਦਾ ਨਾ ਭੂਆ, ਮਿਲਾ ਲਓ ਫੋਨ।
ਨਾ ਹਜੇ ਤਾਂ ਡੁੱਲੇ ਬੇਰਾਂ ਦਾ ਕਹਿੰਦੇ ਹੁੰਦੇ ਆ ਨਾ, ਕੁਛ ਨਹੀਂ ਗਿਆ।
ਹਾਂ ਸਹੀ ਗੱਲ ਐ, ਇੰਨਾ ਖਰਚਾ ਵੀ ਲਾ ਦਾਂਗੇ ਫੇਰ ਕੁਛ ਨੀ।
ਹਾਂ ਇੰਨਾ ਖਰਚਾ ਕਹਿੰਦੇ ਜੰਨ ਤਾਂ ਪੁੱਠੀ ਮੁੜ ਜਾਂਦੀ ਹੈ ਬੂਹੇ ਤੋਂ ਜੇ ਕੋਈ ਐਬ ਨਿਕਲ ਜੇ ਮੁੰਡੇ ਵਿੱਚੋਂ।
ਹਾਂ ਸਹੀ ਗੱਲ ਐ। ਤੇ ਜੇ ਉਹ ਕੁੜੀ ਨੇ ਵੀ ਪਸੰਦ ਨਾ ਕੀਤਾ ਫੇਰ ਵੀ ਤਾਂ ਜੰਨ ਜਾਊਗੀ।
ਹਾਂ
ਤੇ ਹੋਰ ਮੈਂ ਤਾਂ
ਹਾਂ ਹੁਣੇ ਪੁੱਛ ਲੈ ਫਿਰ।
ਭਾਈ ਇਹ ਤਾਂ
ਤੁਹਾਡੇ ਫਾਇਦੇ ਵਾਸਤੇ ਆਇਆ, ਦੇਖੋ ਜੀ।
ਮੈਂ ਤਾਂ ਭਾਈ ਹੁਣੇ ਫੋਨ ਕਰ ਲੂੰ, ਇਹਦੇ 'ਚ ਕੀ ਵੱਡੀ ਗੱਲ ਹੈ।
ਹਾਂ, ਉਹ ਫੋਨ ਤਾਂ ਹੁਣ ਮੇਰੇ ਕੋਲ ਤਾਂ ਨੰਬਰ ਹੀ ਹੈ ਨਹੀਂ।
ਸੋਚ ਲੈ ਮਾੜਾ ਜਿਹਾ ਤੂੰ ਵੀ, ਅਸੀਂ ਮੁੰਡਾ ਵਧੀਆ ਵੇਖ ਕੇ ਆਏ ਆ।
ਸੋਚ ਕੀ ਲੈ, ਮੈਂ ਤਾਂ ਕਰੂੰ ਫੋਨ।
ਕਾਹਨੂੰ ਫੋਨ ਕਰਨ ਦੀ ਕੋਈ ਜ਼ਰੂਰਤ ਨਹੀਂ।
ਲੈ
ਹਾਂ ਭਾਈ
ਜੋ ਮੈਂ ਮੁੰਡੇ ਦਾ
ਆਵੇ।
ਹਾਂ ਬਈ ਤੂੰ ਤਾਂ ਫੁੱਫੜ ਹੈ, ਮੈਂ ਵੀ ਕੁੜੀ ਦੀ ਭੂਆ ਵੀ
ਫੁੱਫੜ ਹਾਂ, ਜੋ ਮੈਂ ਕਹਿਤਾ ਸੱਚ ਹੈ,
ਨਹੀਂ
ਕੁੜੀ।
ਮੇਰੇ ਤੇ ਵਿਸ਼ਵਾਸ ਕਰੋ।
ਜੇ ਇੰਨਾ ਹੀ ਸੱਚ ਹੈ ਇਹਦੀ ਗੱਲ ਚ ਫਿਰ ਫੋਨ ਤੋਂ ਕਾਹਤੋਂ ਰੋਕਦਾ ਇਹ? ਫੋਨ ਕਰ।
ਓਏ ਮੈਂ ਇਸ ਕਰਕੇ ਤੁਸੀਂ ਐਵੇਂ ਟਾਈਮ ਕਿਉਂ ਖਰਾਬ ਕਰਦੇ ਹੋ? ਤੁਹਾਡਾ ਕਰ ਦੋ ਕੰਮ।
ਲੈ
ਕਿਉਂ ਕਰਦੇ ਕੰਮ ਹੈ?
ਮੈਂ
ਸਾਡਾ ਤਾਂ ਵਿਆਹ ਧਰੇ, ਸਾਡੇ ਤਾਂ ਖਾਣਾ ਪੀਣਾ ਅੱਜ ਸਾਡੇ ਸਾਰੇ ਪਿੰਡ ਦੀ ਰੋਟੀ ਹੈ।
ਉਹਨਾਂ ਨੂੰ ਉਹਨਾਂ ਨੂੰ ਜਵਾਬ ਦੇ ਦਿਓ।
ਲੈ।
ਕਿਉਂ ਦੇ ਦੇ ਜੀ?
ਮੁੰਡਾ ਮੈਂ ਤੁਹਾਨੂੰ ਹੋਰ ਜਗ੍ਹਾ ਦਿਖਾ ਦਿੰਨਾ, ਤੁਸੀਂ ਕੈਂਸਲ ਕਿਉਂ ਕਰਦੇ ਹੋ ਵਿਆਹ?
ਖੜ ਜਾ, ਮੈਂ ਮਿਲਾਉਣੀ ਆ ਫੋਨ।
ਮੁੰਡਾ ਹੋਰ ਦਿਖਾ ਦਿੰਨਾ ਮੈਂ।
ਮੈਂ ਤਾਂ ਨਾ ਭਾਈ, ਮੈਂ ਤਾਂ ਫੋਨ ਕਰਦੀ ਆ ਮੁੰਡੇ ਦੇ ਪਿਓ ਨੂੰ, ਮੈਂ ਤਾਂ ਲਾ ਲਿਆ ਫੋਨ, ਲਾ ਲਿਆ ਮੈਂ ਤਾਂ।
ਓਏ ਕਾਹਨੂੰ ਕਰਦੀ ਆ ਭਾਈ? ਓਏ ਉਹ ਤਾਂ ਹੁਣ ਝੂਠ ਬੋਲੂਗਾ ਤਾਂ ਮੇਰੇ ਬਾਰੇ ਪਤਾ ਨਹੀਂ 100 ਗੱਲਾਂ ਕਹੂਗਾ।
ਖੜ ਝੂਠ, ਚੁੱਪ ਕਰ ਭਾਈ, ਤੂੰ ਬਾਹਲਾ ਨਾ ਬੋਲ, ਫੁੱਫੜ ਹੈ ਤਾਂ ਕੋਈ ਗੱਲ ਨਹੀਂ, ਮੈਂ ਤਾਂ ਸਾਰਾ ਰਸ ਕਸ ਕੱਢ ਕੇ ਹਟੂੰ।
ਉਹ ਮੈਂ ਤਾਂ ਤੁਹਾਡੇ
ਫੋਨ ਲਾ ਰੱਖਿਆ ਮੈਂ, ਚੱਕ ਲੈਣ ਦੇ ਇੱਕ ਵਿਆਹ ਵਾਲਾ ਘਰ, ਉਹ ਬੀਜੀ ਹੋਣੇ, ਚੱਕ ਹੀ ਲੈਣਗੇ ਮੇਰਾ ਫੋਨ ਤਾਂ।
ਫਾਇਦੇ ਦੀ ਗੱਲ ਕਰੀ ਹੈ।
ਹੈਲੋ।
ਚੰਗਾ ਭਾਈ, ਮੈਂ ਜਾਣਾ।
ਨਹੀਂ ਭਾਈ ਬੈਠ, ਮੈਂ ਮੁੰਡੇ ਦਾ ਕੁੜੀ ਉਹ ਮੁੰਡੇ ਵਾਲਿਆਂ ਦਾ ਬੋਲੀ ਜਾਂਦਾ ਮੇਰੇ ਕੋਲੇ ਫੋਨ, ਬੈਠ ਬੈਠ ਤੂੰ।
ਓਏ ਫਿਰ ਤੁਸੀਂ ਕਰ ਲਿਓ ਗੱਲ। ਦੇਖੋ ਮੇਰਾ ਕਹਿਣ ਮਤਲਬ ਸੀ ਤੁਹਾਨੂੰ ਦੱਸਣਾ, ਹਾਂ ਸਿੱਧੀ ਗੱਲ ਹੈ।
ਨਹੀਂ ਨਹੀਂ, ਹਾਂ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ? ਠੀਕ ਹੈ, ਵਿਆਹ ਦੀਆਂ ਤਿਆਰੀਆਂ ਸ਼ਿਆਰੀਆਂ ਚੱਲੀ ਜਾਂਦੀਆਂ ਬਈ ਜੋਰਾ? ਅੱਛਾ, ਜੋਰਾ ਸ਼ੋਰਾ ਨਾਲ ਚੱਲੀ ਜਾਂਦੀਆਂ। ਵਧੀਆ ਵਧੀਆ ਭਾਈ ਵਧੀਆ। ਤੇ ਤੁਸੀਂ ਮੈਨੂੰ ਐਂ ਗੱਲ ਦੱਸੋ, ਤੁਹਾਡਾ ਪ੍ਰਾਹੁਣਾ ਬੈਠਾ ਇੱਥੇ, ਮੁੰਡੇ ਦਾ ਫੁੱਫੜ ਸਾਡੇ ਘਰੇ। ਅੱਛਾ, ਉਹ ਤਾਂ ਇੱਥੇ ਬੈਠ ਕੇ ਪਤਾ ਨਹੀਂ ਸਾਡੇ ਤੇ ਰੋਬ ਸ਼ੋਬ ਜਿਹਾ ਮਾਰੀ ਜਾਂਦਾ ਹੈ ਕਿ ਤੁਸੀਂ ਮੈਨੂੰ ਚਾਹ ਨਹੀਂ ਪਿਆਈ, ਤੁਸੀਂ ਮੈਨੂੰ ਪਾਣੀ ਨਹੀਂ ਦਿੱਤਾ, ਤੁਸੀਂ ਮੈਨੂੰ ਦਾਰੂ ਨਹੀਂ ਦਿੱਤੀ। ਅੱਛਾ, ਤੁਹਾਡੇ ਘਰੇ ਵੀ ਐਂ ਕਰਕੇ ਆਇਆ, ਰੁੱਸ ਕੇ ਭੱਜਿਆ ਹੋਇਆ? ਲੈ, ਇਹ ਮੁੰਡੇ ਦਾ ਪਿਓ ਬੋਲੀ ਜਾਂਦਾ ਸਾਰਾ ਕੁਛ।
ਮੈਂ ਕਿਹਾ ਸੀ ਨਾ ਝੂਠ ਮਾਰਦਾ ਹੋਣਾਗਾ।
ਉਹ ਝੂਠ ਨਹੀਂ ਸੱਚ ਹੈ।
ਅੱਛਾ, ਤੁਹਾਡਾ ਪ੍ਰਾਹੁਣਾ, ਤੁਸੀਂ ਜਾਣਦੇ ਹੋ ਉਹਨੂੰ ਕਿਹੋ ਜਿਹਾ? ਅੱਛਾ ਦੇਖ ਲੈ ਭਾਈ, ਉਹ ਕਹਿੰਦੇ ਨੇ ਅਸੀਂ ਜਾਣਦੇ ਆ, ਸਾਡਾ ਹੀ ਹੈ ਪ੍ਰਾਹੁਣਾ ਉਹ। ਇਹ ਤਾਂ ਹੈ, ਚੁੱਪ ਕਰ ਜਾ, ਗੱਲ ਕਰ ਲੈਣ ਦੇ।
ਮੈਂ ਤਾਂ ਰਿਸ਼ਤੇ ਦੀ।
ਇਹ ਤਾਂ ਭਾਈ ਇੱਥੇ ਕਹੀ ਜਾਂਦਾ ਹੈ ਕਿ ਕਹਿੰਦਾ ਕਿ ਉਹ ਤਾਂ ਮੁੰਡਾ ਕਾਣਾ ਹੈ, ਲੰਗੜਾ ਹੈ, ਟੀਰ ਮਾਰਦਾ ਹੈ, ਨਸ਼ਾ ਖਾਂਦਾ ਹੈ, ਦਾਰੂ ਪੀਂਦਾ ਹੈ, ਉਹ ਤਾਂ ਸਾਰਾ ਕੁਝ ਕਰਦਾ ਹੈ।
ਹਾਂ ਤਾਂ ਸੱਚੀ ਗੱਲ ਹੈ।
ਭਾਈ ਅਸੀਂ ਨਹੀਂ ਰਿਸ਼ਤਾ ਕਰਦੇ ਗੇ ਤੁਹਾਡੇ ਨਾਲ, ਤੁਹਾਡੇ ਘਰ ਦਾ ਪ੍ਰਾਹੁਣਾ ਸਾਡੇ ਘਰੇ ਬੈਠਾ ਹੈ, ਸਾਰਾ ਕੁਝ ਦੱਸੀ ਜਾਂਦਾ ਹੈ ਉਹ ਤਾਂ।
ਹਾਂ
ਕਹੀ ਜਾਂਦਾ ਹੈ, ਉਹ ਤਾਂ ਲੰਗੜਾ ਹੈ ਮੁੰਡਾ, ਤਾਂ ਕਾਣਾ ਏ, ਟੀਰ ਮਾਰਦਾ ਹੈ, ਨਸ਼ਾ ਕਰਦਾ ਹੈ। ਅਸੀਂ ਤਾਂ ਭਾਈ ਸਾਡੇ ਵੱਲੋਂ ਤਾਂ ਕੋਰੀ ਨਾ ਏ, ਜਦੋਂ ਤੁਹਾਡੇ ਘਰ ਦਾ ਹੀ ਬੰਦਾ ਦੱਸੀ ਜਾਂਦਾ ਸਾਨੂੰ ਤਾਂ ਅਸੀਂ ਕਿਉਂ ਰਿਸ਼ਤਾ ਕਰੀਏ ਉੱਥੇ?
ਬਿਲਕੁਲ, ਹਾਂ
ਹਾਂ, ਆਹ ਤਾਂ ਅਗਲਾ ਪੂਰੀ ਹਾਂ ਭਰੀ ਜਾਂਦਾ ਹੈ। ਦੱਸ, ਇਹਦੇ ਚਾਰ ਮਾਰੀਏ ਲਾਉਣਾ ਚ ਕੀ ਦਾਰੂ ਨਹੀਂ ਪਿਆਈ ਤੁਸੀਂ? ਤੁਹਾਡੇ ਘਰੋਂ ਰੁੱਸ ਕੇ ਭੱਜੇ ਆ?
ਵਿਸ਼ਵਾਸ ਨਾ ਕਰਿਓ। ਹਾਂ ਇਹ ਤਾਂ ਦਾਰੂ ਪੀ ਕੇ ਬੋਲੀ ਜਾਂਦਾ ਹੈ।
ਅੱਛਾ, ਇਹ ਦਾਰੂ ਪੀ ਕੇ ਬੋਲੀ ਜਾਂਦਾ, ਤੂੰ ਸੱਚੀਆਂ ਬੋਲੀ ਜਾਂਦਾ।
ਹਾਂ ਹਾਂ ਮੈਂ ਸੱਚੀਆਂ ਬੋਲੀ ਜਾਂਦਾ।
ਉਹ ਤਾਂ ਦੱਸਤੀ ਮੈਨੂੰ ਤੇਰੇ ਵੇਖੀ ਉਹਨੇ ਗੱਲ ਸਾਰੀ ਤੇਰੇ ਸਾਲੇ ਨੇ।
ਕੀ ਕਹਿੰਦਾ ਉਹ?
ਕਹਿੰਦਾ ਉਹ ਤਾਂ ਭਾਈ ਰੁੱਸ ਕੇ ਭੱਜੇ ਇੱਥੋਂ, ਸਾਡੇ ਘਰੋਂ।
ਮੁੰਡਾ ਠੀਕ ਠਾਕ ਹੈ?
ਮੁੰਡਾ ਕਹਿੰਦਾ ਸਾਡਾ ਠੀਕ ਠਾਕ ਹੈ, ਸਾਰੇ ਪਿੰਡ ਗਵਾਹੀ ਦਿੱਤੀ ਜਾਂਦਾ ਹੈ।
ਮੈਂ ਤੈਨੂੰ ਕੀ ਕਿਹਾ ਸੀਗਾ, ਝੂਠ ਮਾਰਦਾ।
ਨਹੀਂ ਟੀਰ ਨਹੀਂ ਮਾਰਦਾ ਉਹ, ਲੰਗੜਾ ਨਹੀਂ ਹੈਗਾ।
ਕੁਛ ਨਹੀਂ ਕਰਦਾ ਉਹ ਤਾਂ, ਕਹਿੰਦਾ ਚਾਰ ਕ ਸਿੱਟੋ ਇਹਦੇ ਲੌਲਾਂ ਦੇ ਵਿੱਚ, ਤੈਨੂੰ ਕੱਢੋ, ਅਸੀਂ ਤਾਂ ਕਹਿੰਦਾ ਚਾਰ ਕ ਮਾਰ ਕੇ ਸਿੱਟ ਕੇ ਦਿਓ ਕੱਲ ਤਾਂ। ਲੈ ਭਾਈ ਮੈਂ
ਉਹ ਭਾਈ ਮੈਂ ਹੱਦ ਹੋ ਗਈ, ਇਹ ਸਾਲਾ ਇਹਦੇ ਦਿਮਾਗ ਦੀ ਦਵਾਈ ਚੱਲਦੀ ਹੈ, ਗਲਤ ਬੋਲੀ ਜਾਂਦਾ।
ਤੂੰ ਚੁੱਪ ਕਰ ਭਾਈ। ਭਾਈ ਮੈਂ ਫੋਨ ਕੱਟਦੀ ਆ ਤਾਂ ਪਹਿਲਾਂ ਮੈਂ ਤੇਰੇ ਜਵਾਈ ਨਾਲ ਹੀ ਤੁਹਾਡੇ ਨਾਲ ਲਾ ਮੈਂ।
ਪਹਿਲਾਂ ਤੁਹਾਡੇ ਪ੍ਰਾਹੁਣੇ ਦੇ ਚਾਰ ਕੁ ਸਿੱਟਾਂ ਮੈਂ, ਇਹਨੂੰ ਕੱਢਦੀ ਆ ਮੈਂ ਘਰੋਂ।
ਮੈਂ ਜਾਨਾ ਭਾਈ।
ਬਹਿ ਜਾ ਭਾਈ, ਬਹਿ ਜਾ।
ਨਾ ਨਾ,
ਤੇਰੀ ਅਸੀਂ ਕਰਦੇ ਆ ਸੇਵਾ ਪਾਣੀ।
ਓਏ ਓਏ, ਉਹ ਤਾਂ ਕਮਲਾ ਹੈ, ਉਹ ਮਾਨਸਿਕ ਰੋਗੀ ਹੈ, ਮਾਨਸਿਕ ਰੋਗੀ ਹੈ ਉਹ।
ਮਾਨਸਿਕ ਰੋਗੀ ਤਾਂ ਮੈਨੂੰ ਤੂੰ ਲੱਗਦਾ ਹੈ, ਜਿਹੜਾ ਤੂੰ ਇੱਥੇ ਆਇਆ ਸਾਡੇ ਘਰੇ ਰਿਸ਼ਤਾ ਤੋੜਨ। ਤੂੰ ਚੰਗਾ ਉਹਨਾਂ ਦਾ ਪ੍ਰਾਹੁਣਾ ਹੈ, ਪ੍ਰਾਹੁਣੇ ਤਾਂ ਦਰੀ ਆਪਦਾ ਖੂਨ ਵਿਛਾ ਦਿੰਦੇ ਨੇ ਅੱਗੇ, ਹੈਂ? ਤੂੰ ਤਾਂ ਬੜਾ ਇੱਥੇ ਨਕਲੀ ਹੈ ਹੈਗਾ।
ਹਾਂ, ਤੂੰ ਚੰਗੀ ਬੜੀ ਹੈ। ਆਏ ਗਏ ਨੂੰ ਚਾਹ ਨਹੀਂ ਪਿਆਈ, ਲੈਣਾ ਨਹੀਂ ਦੇਣਾ ਨਹੀਂ। ਮੈਂ ਚੰਗਾ।
ਤੈਨੂੰ ਪਿਆਉਣੀ ਆ ਅਸੀਂ।
ਚਾਹ ਨਹੀਂ ਪਿਆਉਂਦੀ।
ਤੂੰ ਤਾਂ ਭਾਨੀ ਮਰਨਾ ਹੈ, ਸਾਡੀ ਕੁੜੀ।
ਮੈਂ ਕੋਈ ਗੱਲ ਨਹੀਂ, ਉੱਥੋਂ ਰਿਸ਼ਤਾ ਹਟਵਾ ਦੂੰਗਾ, ਹਟਵਾ ਦੂੰਗਾ ਮੈਂ।
ਜਾ ਵੇਖੇ ਫੁੱਫੜ, ਫੇਰ ਕਹਿ ਦਿੰਦੇ ਨੇ ਕਿ ਫੁੱਫੜਾਂ ਦੀ ਸੇਵਾ ਨਹੀਂ ਕਰਦੇ, ਫੁੱਫੜ ਆਪ ਨਹੀਂ ਚੱਜ ਦੇ ਹੈਗੇ।
ਹਾਂ, ਕੋਈ ਗੱਲ ਨਹੀਂ।
ਆਇਆ ਮਸਾਂ।
ਮੈਂ, ਹਾਂ ਹਾਂ, ਮੈਂ ਤਾਂ ਤੁਹਾਨੂੰ ਚੰਗਾ ਦੱਸਣ ਆਇਆ ਸੀ ਚੰਗਾ ਵੀ ਆ ਉਹਦੇ ਚ ਆ ਐਬ ਹੈ, ਤੇ ਤੁਸੀਂ ਅੱਗੋਂ ਸਗੋਂ ਮੇਰੇ ਹੀ ਗਲ ਪੈ ਗਏ।
ਵਗ ਜਾ, ਮੈਂ ਤੇਰੇ ਚਾਰ ਕੁ ਲਾਉਣਾ ਚਾਹ ਡੰਡਾ ਹੀ।
ਓਏ, ਮੈਂ ਕਿਹਾ
ਤੂੰ ਵਗ ਜਾ ਇੱਥੋਂ।
ਆਹ ਮੁੰਡੇ ਦੀ ਫੁੱਫੜ ਦੀ ਤੁਸੀਂ ਇੱਜ਼ਤ ਕਰੋਗੇ?
ਹਾਂ, ਕਰਦੀ ਆ ਮੈਂ ਤੇਰੀ ਇੱਜ਼ਤ। ਇੱਕ ਤਾਂ ਸਾਡਾ ਰਿਸ਼ਤਾ ਹਟਾਉਂਦਾ, ਰਿਸ਼ਤਾ ਕਰਾਉਂਦਾ। ਆਪਦਾ ਚੱਕ ਲੈ ਮੋਟਰਸਾਈਕਲ, ਜਾ।
ਸਿੱਟ ਸਿੱਟ ਭੂਆ ਇਹਦੇ, ਚਾਰ ਕੁ ਸਿੱਟ ਇਹਦੇ।
ਇੱਕ ਤਾਂ ਮੈਂ ਮੈਂ ਕਿਹਾ ਮੇਰੀ ਕਾ ਮੇਰੇ ਹੱਥ ਲਾ ਤਾ ਨਾ ਦੇਖ ਲਿਓ।
ਇਹੋ ਜਿਹੇ ਫੁੱਫੜ ਦੀ
ਹਾਂ।
ਬਣਾ ਬਣਾ ਇਹਦੀ ਮਹਿੰਦੀ ਬਣਾ।
ਇੱਕ ਤਾਂ ਇਹਨਾਂ ਨੂੰ ਮੈਂ ਸੱਚਾਈ ਦੱਸੀ।
ਨਹੀਂ, ਸਾਨੂੰ ਤੇਰੀ ਸੱਚਾਈ ਨਹੀਂ ਚਾਹੀਦੀ।
ਮੈਂ ਕਿਹਾ ਸੀ ਨਾ ਝੂਠ ਮਾਰਦਾ ਤੇ ਮਾਰ ਦੋ ਕੁ ਮੋਰਾਂ ਚ।
ਕੋਈ ਗੱਲ ਨਹੀਂ।
ਸਾਨੂੰ ਦਿਖ ਗਿਆ ਨਾ ਤਾਂ ਆਹ ਵੇਖ ਲੈ ਮੁੜ ਕੇ।
ਓ ਮੈਂ ਤੈਨੂੰ ਦੱਸਾਂ ਮੈਂ, ਹਾਂ ਮੇਰੇ ਚੰਗਾ ਰਿਸ਼ਤਾ ਆ ਜੂਗੀ ਬਰਾਤ, ਕੋਈ ਗੱਲ ਨਹੀਂ, ਫਿਰ ਇੱਥੇ ਆਊਗੀ।
ਠੋਕ ਠੋਕ। ਕੋਈ ਨੀ, ਆਊਗੀ। ਕੋਈ ਨੀ। ਠੋਕ ਠੋਕ।
ਆ ਜੀ, ਕੋਈ ਗੱਲ ਨਹੀਂ, ਬਰਾਤ ਨਹੀਂ ਆਉਂਦੀ ਫਿਰ ਇੱਥੇ ਹੁਣ, ਇਹ ਵੀ ਲਾ ਲਈ।
ਫੇਰ ਕਹਿੰਦੇ ਆ ਫੁੱਫੜ ਕੇ ਸਾਨੂੰ ਨਾ ਉਹ ਕਰਦੇ ਆ, ਫੁੱਫੜਾਂ ਦੀ ਕਦਰ ਨਹੀਂ ਕਰਦੇ।
ਵੇਖ ਲੋ ਫੁੱਫੜ ਹੈ, ਉਹ ਜਾਂਦਾ।
ਆ ਜੀ ਤੂੰ।
ਵੱਡਾ ਆ ਫੁੱਫੜ।
ਵੱਡਾ ਆ।
ਮੈਂ ਤੈਨੂੰ ਕਿਹਾ ਸੀ ਨਾ ਭੂਆ, ਐਵੇਂ ਝੂਠ ਮਾਰੀ ਜਾਂਦਾ।
ਹਾਂ, ਹੋਰ ਕੀ।
ਆਹੋ।